ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 7 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 27 28 ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ ਤੇ ਲਗਭਗ ਸਵੇਰ ਦੇ 9:30 ਵੱਜਣ ਵਾਲੇ ਨੇ। ਪੰਜਾਬ ਦੀ ਗੱਲ ਕਰੀਏ ਤੇ ਇਸ ਵੇਲੇ ਦੇਖ ਸਕਦੇ ਹਾਂ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੀ ਬਣਿਆ ਹੋਇਆ ਤੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਧੁੱਪ ਜਿਹੜੀ ਹੈ ਸਵੇਰ ਤੋਂ ਲੱਗ ਰਹੀ ਹੈ, ਤਿੱਖੀ ਧੁੱਪ ਸਵੇਰ ਤੋਂ ਜਿਹੜੀ ਹੈ ਚੜ੍ਹੀ ਹੋਈ ਹੈ। ਜੇਕਰ ਆਪਾਂ ਬੀਤੇ ਦਿਨਾਂ ਦੇ ਮੁਕਾਬਲੇ ਦੀ ਗੱਲ ਕਰੀਏ ਤੇ ਹੁਣ ਜਿਹੜੇ ਦਿਨਾਂ ਦਾ ਪਾਰਾ ਆ ਜੀ ਉਹ ਹੌਲੀ ਹੌਲੀ ਤਾਂਹ ਨੂੰ ਜਾ ਰਿਹਾ, ਕਿਉਂਕਿ ਸਿਸਟਮ ਜਿਹੜਾ ਇੱਕ ਲੰਘ ਕੇ ਗਿਆ ਉਹ ਹਲਕੇ ਲੈਵਲ ਦਾ ਸੀ, ਕੋਈ ਬਹੁਤਾ ਪ੍ਰਭਾਵ ਨਹੀਂ ਪਾ ਕੇ ਗਿਆ ਤੇ ਇਸ ਲਈ ਹੁਣ ਪਾਰਾ ਜਿਹੜਾ ਆ ਜੀ ਤਾਂਹ ਨੂੰ ਚੜ੍ਹਨ ਦੀ ਉਮੀਦ ਹੈ ਤੇ ਮਾਰਚ ਦੇ ਅਖੀਰ ਆਉਂਦੇ ਆਉਂਦੇ ਹੋ ਸਕਦਾ ਪਾਰਾ ਜਿਹੜਾ ਆ ਪੰਜਾਬ ਦੇ ਵਿੱਚ 35, 36, 37 ਤੱਕ ਜਾ ਸਕਦਾ ਅਨੁਮਾਨ ਦੇ ਮੁਤਾਬਕ। ਜੇਕਰ ਆਪਾਂ ਅੱਜ ਦੀ ਗੱਲ ਕਰਦੇ ਹਾਂ ਤੇ ਅੱਜ ਵੀ ਮੌਸਮ ਗਰਮ ਤੇ ਖੁਸ਼ਕ ਰਹਿੰਦਾ ਜਾਪ ਰਿਹਾ ਤੇ ਦਿਨਾਂ ਦਾ ਪਾਰਾ ਹੋ ਸਕਦਾ 32 33 ਦੇ ਆਸ-ਪਾਸ ਮੈਕਸੀਮਮ ਅੱਜ ਵੀ ਦਰਜ ਹੋ ਸਕਦਾ ਤੇ ਰਾਤਾਂ ਦਾ ਪਾਰਾ ਹਾਲੇ ਹੇਠਾਂ ਚੱਲ ਰਿਹਾ। ਜੇਕਰ ਸਭ ਤੋਂ ਮਿਨੀਮਮ ਟੈਂਪਰੇਚਰ ਆਪਾਂ ਦੇਖੀਏ ਰਾਤਾਂ ਦਾ ਤੇ 11 ਡਿਗਰੀ ਦੇ ਨਾਲ ਪਠਾਨਕੋਟ ਸਭ ਤੋਂ ਠੰਡਾ ਖੇਤਰ ਰਿਹਾ ਪੰਜਾਬ ਦੇ ਵਿੱਚ ਤੇ ਮੈਕਸੀਮਮ 14 15 ਦੇ ਆਸ-ਪਾਸ ਟੈਂਪਰੇਚਰ ਜਿਹੜੇ ਰਾਤਾਂ ਦੇ ਚੱਲਦੇ ਹੋਏ ਨੇ। ਤੇ ਇਸੇ ਤਰ੍ਹਾਂ ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਇੱਕ ਹਲਕਾ ਜਿਹਾ ਸਿਸਟਮ ਵੀ ਆ ਰਿਹਾ ਜਿਹੜਾ ਕਿ 26, 27, 28 ਜਾਂ ਫਿਰ ਹੋ ਸਕਦਾ 27, 28, 29 ਤਰੀਕ ਨੂੰ ਪ੍ਰਭਾਵਿਤ ਕਰ ਸਕਦਾ ਹਲਕੇ ਛਰਾਟਿਆਂ ਦੇ ਨਾਲ, ਕਿਤੇ ਕਿਤੇ ਦਰਮਿਆਨੇ ਮੀਂਹ ਵੀ ਦਰਜ ਹੋ ਸਕਦੇ ਨੇ। ਫਿਲਹਾਲ ਇਹਦੀ ਅਪਡੇਟ ਆਪਾਂ ਰੈਗੂਲਰ ਤੌਰ 'ਤੇ ਤੁਹਾਨੂੰ ਦਿੰਦੇ ਰਹਾਂਗੇ, ਕਿਉਂਕਿ ਇਹਦੇ ਵਿੱਚ ਹਾਲੇ ਬਦਲਾਅ ਵੀ ਹੋ ਸਕਦਾ, ਸਿਸਟਮ ਲੱਗ ਵੀ ਸਕਦਾ, ਨਹੀਂ ਵੀ ਲੱਗ ਸਕਦਾ ਤੇ ਜਿਵੇਂ ਜਿਵੇਂ ਆਪਾਂ ਲਾਗੇ ਜਾਵਾਂਗੇ ਤੇ ਇਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਅਗਲੇ 4-5 ਦਿਨ ਜੇ ਮੌਸਮ ਗਰਮ ਤੇ ਖੁਸ਼ਕ ਰਹੇਗਾ, ਹਵਾਵਾਂ ਜਿਹੜੀਆਂ ਹਲਕੀ ਰਫ਼ਤਾਰ ਦੇ ਨਾਲ ਚੱਲਦੀਆਂ ਰਹਿਣਗੀਆਂ ਤੇ ਪਾਰੇ ਦੇ ਵਿੱਚ 1-2 ਡਿਗਰੀ ਦਾ ਵਾਧਾ ਜਿਹੜਾ ਸੰਭਵ ਹੈ ਆਉਂਦੇ 3-4 ਦਿਨਾਂ ਤੱਕ। ਤੇ ਜੇਕਰ ਸਿਸਟਮ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ 'ਤੇ ਲੱਗ ਜਾਂਦਾ, ਬਹੁਤੇ ਭਾਗਾਂ ਦੇ ਵਿੱਚ ਮੀਂਹ ਦਰਜ ਕਰਾ ਦਿੰਦਾ, ਫਿਰ ਟੈਂਪਰੇਚਰ ਦੇ ਵਿੱਚ ਗਿਰਾਵਟ ਥੋੜ੍ਹੀ ਸੰਭਵ ਹੋਏਗੀ, ਨਹੀਂ ਤਾਂ ਪਾਰਾ ਉਸੇ ਤਰ੍ਹਾਂ ਚੜ੍ਹਦਾ ਰਹਿਣਾ ਤੇ ਮਾਰਚ ਦੇ ਅਖੀਰ ਆਉਂਦੇ ਆਉਂਦੇ ਪਾਰਾ ਜਿਹੜਾ ਕਾਫੀ ਤਾਂਹ ਨੂੰ ਜਾ ਚੁੱਕਿਆ ਹੋਏਗਾ। ਅਗੇਤੀ ਗਰਮੀ ਜਿਹੜੀ ਹੈ ਉਹ ਪੈ ਰਹੀ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਫਿਲਹਾਲ ਗਰਮੀ ਤੋਂ ਰਾਹਤ ਤਾਂ ਨਹੀਂ ਹੈ, ਪਾਰਾ ਉਸੇ ਤਰ੍ਹਾਂ ਚੱਲਣ ਦੀ ਉਮੀਦ ਹੈ ਤੇ ਜਿਹੜਾ ਇੱਕ ਸਿਸਟਮ ਆ ਰਿਹਾ ਉਹਦੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਦਰਮਿਆਨ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ, ਚੈਨਲ ਦੇ ਨਾਲ ਜੁੜੇ ਰਹੋ ਜੀ। ਸੋ ਇਹੋ ਹਾਲ ਹੈ ਜੀ ਆਪਣਾ ਪਹਾੜੀ ਖੇਤਰਾਂ ਦਾ ਵੀ, ਉੱਥੇ ਵੀ ਜਿਹੜਾ ਸਿਸਟਮ ਲੰਘ ਕੇ ਗਿਆ ਉਹ ਜਿਹੜਾ ਹਲਕੇ ਲੈਵਲ ਦਾ ਕੋਈ ਖਾਸਾ ਪ੍ਰਭਾਵ ਨਹੀਂ ਪਾ ਕੇ ਗਿਆ। ਉਸ ਤੋਂ ਪਹਿਲਾਂ ਜਿਹੜਾ ਸਿਸਟਮ ਲੰਘ ਕੇ ਗਿਆ ਉਹਦੇ ਨਾਲ ਬਰਫ਼ਬਾਰੀ ਉੱਪਰਲੇ ਪੱਧਰ 'ਤੇ ਹੋਈ ਸੀ, ਜਿਹਦੇ ਨਾਲ ਠੰਡੀਆਂ ਹਵਾਵਾਂ ਚੱਲ ਰਹੀਆਂ ਸੀ, ਪਰ ਹੁਣ ਕੋਈ ਹਵਾਵਾਂ ਦੇ ਵਿੱਚ ਠੰਡਕ ਘੱਟ ਹੀ ਹੈ, ਕਿਉਂਕਿ ਜਿਹੜਾ ਸਿਸਟਮ ਉਹ ਲੰਘ ਚੁੱਕਿਆ ਅਤੇ ਇਸ ਲਈ ਹੁਣ ਮੌਸਮ ਆਪਣਾ ਗਰਮ ਅਤੇ ਖੁਸ਼ਕ ਬਣਿਆ ਰਹੇਗਾ। ਧੰਨਵਾਦ।